ਕਿਉਂਕਿ ਲੋਕ ਆਉਂਦੇ ਸੀ, ਉਹ ਪਾਪੀ ਇਨਸਾਨ ਨੂੰ ਮਾਰਦੇ ਸੀ, ਨਾ ਕਿ ਪਾਪ ਨੂੰ ਮਿਟਾਉਂਦੇ ਸੀ। ਲੇਕਿਨ ਯੀਸ਼ੂ ਮਸੀਹ ਸੀ ਜੋ ਉਹ ਪਾਪੀ ਇਨਸਾਨ ਨੂੰ ਮਾਰਨ ਦੇ ਲਈ ਨਹੀਂ, ਬਲਕਿ ਪਾਪੀ ਇਨਸਾਨ ਨੂੰ ਬਚਾਉਣ ਦੇ ਲਈ ਆਇਆ। ਰਾਜਗੱਦੀ ਉੱਤੇ ਬੈਠ ਕੇ ਉਹ ਉਸ ਚੀਜ਼ ਦਾ ਵਿਰੋਧ ਕਰਦਾ ਹੈ ਜਿਹੜਾ ਦੁਨੀਆ ਦਾ ਮੁਕਤੀਦਾਤਾ ਸੀ। ਕਿਉਂਕਿ ਜਿਸ ਸਮੇਂ ਰੈਰੋ- ਰਾਜੇ ਹੈਰੋਦਿਸ ਨੇ ਵਿਰੋਧ ਕਰਨਾ ਸ਼ੁਰੂ ਕੀਤਾ, ਤਾਂ ਉਸ ਸਮੇਂ ਉਸਨੇ ਵਿਰੋਧ ਉਸ ਇਨਸਾਨ ਦਾ ਕਰਨਾ ਸ਼ੁਰੂ ਕੀਤਾ ਕਿ ਜਿਸਨੇ ਦੁਨੀਆ ਨੂੰ ਬਚਾਉਣਾ ਸੀ।
ਔਰ ਆਪਾਂ ਜਿਸ ਤਰ੍ਹਾਂ ਸਾਰੇ ਹੀ ਜਾਣਦੇ ਹਾਂ ਕਿ ਇਹ ਕ੍ਰਿਸਮਸ ਦਾ ਸੀਜ਼ਨ ਚੱਲ ਰਿਹਾ ਹੈ ਔਰ ਇਸ ਸੀਜ਼ਨ ਦੇ ਦੌਰਾਨ ਪੂਰੀ ਦੁਨੀਆ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ ਔਰ ਉਸੇ ਹੀ ਜਨਮ ਦਿਹਾੜੇ ਨੂੰ ਆਪਾਂ ਵੀ ਇਸ ਜਗ੍ਹਾ ਦੇ ਉੱਤੇ ਮਨਾ ਰਹੇ ਹਾਂ। ਔਰ ਆਪਾਂ ਜਿਸ ਤਰ੍ਹਾਂ ਸਾਰੇ ਹੀ ਜਾਣਦੇ ਹਾਂ ਕਿ ਇਹ ਕ੍ਰਿਸਮਸ ਦਾ ਸੀਜ਼ਨ ਚੱਲ ਰਿਹਾ ਹੈ ਔਰ ਇਸ ਸੀਜ਼ਨ ਦੇ ਦੌਰਾਨ ਪੂਰੀ ਦੁਨੀਆ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ ਔਰ ਉਸੇ ਹੀ ਜਨਮ ਦਿਹਾੜੇ ਨੂੰ ਆਪਾਂ ਵੀ ਇਸ ਜਗ੍ਹਾ ਦੇ ਉੱਤੇ ਮਨਾ ਰਹੇ ਹਾਂ। ਸਾਡੇ ਪਿੰਡ ਦਾ ਨਾਮ ਸ਼ਿਕਾਰ ਮਾਸ਼ੀਆਂ ਹੈ ਔਰ ਇਸ ਜਗ੍ਹਾ ਦੇ ਉੱਤੇ ਲਗਭਗ ਦੋ ਸੌ ਦੇ ਕਰੀਬ ਲੋਕ ਸੀ ਜੋ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਅਟੈਂਡ ਕੀਤਾ ਵੀ ਬੱਚਿਆਂ ਨੂੰ ਇੱਕ ਪਿਆਰ ਦਿਖਾਉਂਦੇ ਹੋਏ ਬੱਚਿਆਂ ਨੂੰ ਗਿਫਟ ਦਿੱਤੇ ਗਏ ਨੇ। ਇਹ ਲਗਭਗ ਕੋਈ ਚਾਰ ਸਾਲ ਤੋਂ ਆਪਾਂ ਰੈਗੂਲਰ ਇਸ ਚੀਜ਼ ਨੂੰ ਮਨਾ ਰਹੇ ਹਾਂ। ਪਹਿਲਾਂ ਕਿ ਆਪਾਂ ਕਿਸੇ ਹੋਰ ਜਗ੍ਹਾ ਦੇ ਉੱਤੇ ਮਨਾ ਰਹੇ ਸੀ, ਪਰ ਇਸ ਵਾਰ ਪ੍ਰਭੂ ਨੇ ਅਨੁਗ੍ਰਹਿ ਦਿੱਤਾ ਕਿ ਆਪਾਂ ਇਸ ਚਰਚ ਦੇ ਵਿੱਚ ਮਨਾ ਸਕੀਏ ਔਰ ਇਸ ਚਰਚ ਦੇ ਵਿੱਚ ਮਨਾ ਕੇ ਸਾਨੂੰ ਬਹੁਤ ਹੀ ਚੰਗਾ ਲੱਗਾ। ਇਸ ਵਾਰ ਜੋ ਲੋਕ ਨੇ ਉਹ ਪ੍ਰਭੂ ਦੇ ਜਨਮ ਦਿਹਾੜੇ ਦੇ ਲਈ, ਪ੍ਰਭੂ ਦੇ ਕੰਮਾਂ ਦੇ ਲਈ, ਪ੍ਰਭੂ ਦੀ ਮਹਿਮਾ ਦੇ ਲਈ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਨੇ। ਦੇਖੋ, ਤੁਸੀਂ ਆਪ ਜਾਣਦੇ ਹੋ ਕਿ ਕਿੰਨੀ ਸਰਦੀ ਆ ਔਰ ਸਰਦੀ ਦੇ ਮੌਸਮ ਦੇ ਵਿੱਚ ਵੀ ਦਸ ਵਜੇ ਤੱਕ ਇਸ ਤਰ੍ਹਾਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਪ੍ਰਭੂ ਦੀ ਮਹਿਮਾ ਕਰਨੀ ਇੱਕ ਬਹੁਤ ਵੱਡੀ ਗੱਲ ਆ। ਤਾਂ ਲੋਕਾਂ ਨੇ ਲਾਸਟ ਪਲ ਤੱਕ ਖੁਦਾ ਦੀ ਮਹਿਮਾ ਕੀਤੀ ਆ। ਅਸੀਂ ਇਸ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਤਾਂ ਇਸ ਜਗ੍ਹਾ ਦੇ ਉੱਤੇ ਜੋ ਮੈਸੇਜ ਦੇਣ ਦਾ ਮੇਨ ਮਕਸਦ ਸੀ ਕਿ ਖੁਦਾਵੰਦ ਦਾ ਬੇਟਾ ਜੋ ਪ੍ਰਭੂ ਯੀਸ਼ੂ ਮਸੀਹ ਧਰਤੀ ਦੇ ਉੱਤੇ ਆਇਆ, ਉਹ ਪਾਪੀ ਇਨਸਾਨ ਨੂੰ ਮਾਰਨ ਦੇ ਲਈ ਨਹੀਂ ਆਇਆ, ਬਲਕਿ ਪਾਪ ਨੂੰ ਮਾਰਨ ਦੇ ਲਈ ਆਇਆ।
ਜਦ ਅਸੀਂ ਆਪਣੀ ਜ਼ਿੰਦਗੀ ਦੇ ਅੰਦਰੋਂ ਪਾਪ ਨੂੰ ਮਾਰ ਲੈਂਦੇ ਹਾਂ, ਤਾਂ ਖੁਦਾਵੰਦ ਨੇ ਜੋ ਸਾਡੇ ਲਈ ਵਾਅਦੇ ਰੱਖੇ ਹੋਏ ਨੇ, ਜੋ ਖੁਦਾ ਨੇ ਸਾਡੇ ਲਈ ਸਹੁੰ ਖਾਧੀ ਹੋਈ ਆ, ਤਾਂ ਖੁਦਾਵੰਦ ਉਹ ਆਪਣੇ ਵਾਅਦੇ ਨੂੰ ਪੂਰਾ ਕਰਦੇ ਨੇ। ਮੈਂ ਇਸ ਚੈਨਲ ਦੇ ਰਾਹੀਂ ਜਾਂ ਇਸ ਮੀਟਿੰਗ ਦੇ ਰਾਹੀਂ ਮੈਂ ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਆਈਏ ਅਸੀਂ ਸਭ ਆਪਣੀ ਜ਼ਿੰਦਗੀਆਂ ਦੇ ਅੰਦਰੋਂ ਯਿਸੂ ਮਸੀਹ ਦੀ ਦਇਆ ਦੇ ਦੁਆਰਾ ਪਾਪ ਨੂੰ ਦੂਰ ਕਰਕੇ ਔਰ ਆਪਣੇ ਆਪ ਨੂੰ ਅਸੀਂ ਖੁਦਾ ਦੇ ਲਈ ਦਈਏ ਔਰ ਖੁਦਾ ਦੇ ਲਈ ਇਸਤੇਮਾਲ ਹੋਈਏ, ਕਿਉਂਕਿ ਖੁਦਾ ਨੇ ਸਾਨੂੰ ਧਰਤੀ ਦੇ ਉੱਤੇ ਇਸ ਲਈ ਜੀਵਨ ਨਹੀਂ ਸੀ ਦਿੱਤਾ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਵੇਸਟ ਜਾਂ ਵਿਅਰਥ ਦੇ ਵਿੱਚ ਜਾਂ ਮੀਨਿੰਗਲੈਸ ਜੀਏ, ਬਲਕਿ ਖੁਦਾਵੰਦ ਨੇ ਸਾਨੂੰ ਇਸ ਲਈ ਜੀਵਨ ਦਿੱਤਾ ਹੈ ਕਿ ਜੋ ਖੁਦਾ ਦਾ ਮਕਸਦ ਹੈ ਅਸੀਂ ਉਸ ਨੂੰ ਪੂਰਾ ਕਰ ਸਕੀਏ। ਉਹ ਖੁਦਾ ਦਾ ਮਕਸਦ ਇਹ ਹੈ ਕਿ ਖੁਦਾ ਨੂੰ ਜਾਣੀਏ ਔਰ ਖੁਦਾ ਦੀ ਮਹਿਮਾ ਦੇ ਲਈ ਆਪਣੇ ਜੀਵਨ ਨੂੰ ਬਤੀਤ ਕਰੀਏ। ਮੈਂ ਨਸ਼ੇ ਦੀ ਦਲਦਲ ਦੇ ਵਿੱਚ ਜੋ ਨੌਜਵਾਨ ਫਸੇ ਹੋਏ ਨੇ, ਉਹਨਾਂ ਨੂੰ ਇੱਕ ਹੀ ਚੀਜ਼ ਕਹਿਣਾ ਚਾਹੁੰਦਾ ਹਾਂ ਕਿ ਨਸ਼ਾ ਜੋ ਹੈ ਇਹ ਸਾਨੂੰ ਅਨੰਤ ਕਾਲ ਦੇ ਨਰਕ ਦੇ ਵਿੱਚ ਲੈ ਕੇ ਜਾਏਗਾ, ਪਰ ਜਿਹੜੀ ਖੁਦਾਵੰਦ ਦੀ ਇੱਕ ਸਦੀਪਕ ਜੀਵਨ ਹੈ ਜੋ ਸਾਨੂੰ ਯਿਸੂ ਮਸੀਹ ਦੇ ਦੁਆਰਾ ਮਿਲਦਾ ਹੈ, ਜਦ ਅਸੀਂ ਨਸ਼ੇ ਨੂੰ ਤਿਆਗਦੇ ਹੋਏ, ਆਪਣੀਆਂ ਬੁਰੀਆਂ ਆਦਤਾਂ ਨੂੰ ਤਿਆਗਦੇ ਹੋਏ ਇਸ ਚੀਜ਼ ਨੂੰ ਲਵਾਂਗੇ, ਤਾਂ ਅਸੀਂ ਅਨੰਤ ਕਾਲ ਦੇ ਜੀਵਨ ਦੇ, ਜੋ ਕਿ ਸਵਰਗ ਹੈ, ਉਸਦੇ ਅਧਿਕਾਰੀ ਹੋਵਾਂਗੇ।
ਪਾਦਰੀ ਰੋਸ਼ਨ ਮਸੀਹ ਹੈ ਔਰ ਮੈਂ ਸੀਐਨਆਈ ਚਰਚ ਦੇ ਪ੍ਰੈਸਬਿਟਰ ਹੂੰ। ਔਰ ਅੱਜ ਦਾ ਜਿਹੜਾ ਸੈਲੀਬ੍ਰੇਸ਼ਨ ਹੋਇਆ ਹੈ, ਇਹ ਵੱਡੇ ਦਿਨ ਤੇ ਇਹ ਪ੍ਰੋਗਰਾਮ ਹਰ ਸਾਲ ਕਰਦੇ ਨੇ ਔਰ ਇਸ ਵਕਤ ਇਹਨਾਂ ਨੇ ਚਰਚ ਵਿੱਚ ਕੀਤਾ ਹੈ। ਔਰ ਇਹ ਸਾਰਾ ਜੋ ਭਾਈ ਆਨੰਦ ਜੀ ਆ, ਉਹ ਉਹਨਾਂ ਨੇ ਸਾਰੇ ਇੰਤਜ਼ਾਮ ਨੂੰ ਇਸ ਚਰਚ ਵਿੱਚ ਕੀਤਾ ਹੈ ਔਰ ਬੰਦਗੀ ਦਾ ਕੀਤਾ ਹੈ ਔਰ ਕੁਝ ਗਿਫਟ ਵੀ ਬੱਚਿਆਂ ਨੂੰ ਦਿੱਤੇ ਨੇ, ਵੱਡਿਆਂ ਨੂੰ ਦਿੱਤੇ ਨੇ ਔਰ ਜਿੰਨੇ ਵੀ ਗੈਸਟ ਆਏ ਨੇ, ਉਹਨਾਂ ਸਭ ਨੂੰ ਇਹਨਾਂ ਨੇ ਸਨਮਾਨਿਤ ਕੀਤਾ ਹੈ। ਧੰਨਵਾਦ।
ਸਾਰੇ ਬੋਲੋ ਹਾਲੇਲੂਇਆ। ਜੇ ਇਸ ਤਰ੍ਹਾਂ ਦਾ ਕੋਈ ਕਾਰਨ ਹੁੰਦਾ ਕਿ ਕਿਸੇ ਪਾਪੀ ਇਨਸਾਨ ਨੂੰ ਮਾਰਨਾ ਹੈ, ਤਾਂ ਪਹਿਲਾ ਨਿਸ਼ਾਨਾ ਯਿਸੂ ਮਸੀਹ ਦਾ ਰਾਜਾ ਹੈਰੋਦੀਸ਼ ਹੁੰਦਾ, ਪਰ ਯਿਸੂ ਮਸੀਹ ਨੇ ਉਸ ਚੀਜ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਅਪਣਾਇਆ, ਬਲਕਿ ਆਪਣੀ ਜ਼ਿੰਦਗੀ ਦੇ ਅੰਦਰ ਇੱਕ ਹੀ ਮਕਸਦ ਨੂੰ ਲੈ ਕੇ ਆਏ ਸੀ ਕਿ ਅਸੀਂ ਇਸ ਸੰਸਾਰ ਦੇ ਵਿੱਚ ਪਾਪੀ ਇਨਸਾਨ ਨੂੰ ਨਹੀਂ ਮਾਰਨਾ, ਬਲਕਿ ਪਾਪ ਨੂੰ ਖਤਮ ਕਰਨਾ ਹੈ। ਔਰ ਜਿੰਨੇ ਵੀ ਅਸੀਂ ਲੋਕ ਯਿਸੂ ਮਸੀਹ ਦੇ ਹਜ਼ੂਰ ਦੇ ਵਿੱਚ ਬੈਠੇ ਹੋਏ ਹਾਂ, ਅਸੀਂ ਵੀ ਆਪਣੀ ਜ਼ਿੰਦਗੀ ਦੇ ਅੰਦਰ ਇਹ ਪ੍ਰਣ ਕਰੀਏ ਕਿ ਅਸੀਂ ਲੋਕਾਂ ਨੇ ਪਾਪੀ ਤੋਂ ਨਫ਼ਰਤ ਨਹੀਂ ਕਰਨੀ, ਬਲਕਿ ਪਾਪ ਤੋਂ ਨਫ਼ਰਤ ਕਰਨੀ ਹੈ, ਕਿਉਂਕਿ ਯਿਸੂ ਮਸੀਹ ਜੋ ਹੈ ਉਹ ਪਾਪ ਤੋਂ ਨਫ਼ਰਤ ਕਰਦੇ ਨੇ। ਸਾਰੇ ਬੋਲੋ ਹਾਲੇਲੂਇਆ। ਕਿਉਂਕਿ ਜਦ ਜ਼ਕਰੀਆ ਖੁਦਾ ਦੇ ਹਜ਼ੂਰ ਦੇ ਵਿੱਚ ਆਪਣੀ ਭਗਤੀ ਕਰ ਰਿਹਾ ਸੀ, ਤੇ ਜਦ ਗੁਨਿਆਂ ਦੇ ਜ਼ਰੀਏ ਉਹ ਇੱਕ ਜਾਜਕ ਚੁਣਿਆ ਗਿਆ, ਤਾਂ ਜਾਜਕ ਚੁਣੇ ਜਾਣ ਦੇ ਸਮੇਂ ਜਦ ਜ਼ਕਰੀਆ ਦੇ ਕੋਲ ਪ੍ਰਭੂ ਦੇ ਇੱਕ ਸਵਰਗਦੂਤ ਨੇ ਆ ਕੇ ਕਿਹਾ, ਉਸ ਦੇ ਲਈ ਇੱਕ ਸ਼ੁਭ ਸੰਦੇਸ਼ ਦਿੱਤਾ, ਤਾਂ ਉਸ ਸਮੇਂ ਜ਼ਕਰੀਆ ਉਸ ਉੱਤੇ ਵਿਸ਼ਵਾਸ ਨਹੀਂ ਸੀ ਕਰ ਰਿਹਾ।
ਮੈਂ ਇੱਕ ਹੀ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜ਼ਕਰੀਆ ਦੇ ਨਾਂ ਦਾ ਮਤਲਬ ਖੁਦਾਵੰਦ ਸਾਡਾ ਰਾਖਾ ਹੈ। ਜ਼ਕਰੀਆ ਦੇ ਨਾਂ ਦਾ ਮਤਲਬ ਕੀ ਹੈ? ਖੁਦਾਵੰਦ ਸਾਡਾ ਰਾਖਾ ਹੈ। ਔਰ ਜੇ ਜ਼ਕਰੀਆ ਦੇ ਨਾਂ ਦਾ ਮਤਲਬ ਕਿ ਖੁਦਾਵੰਦ ਸਾਡਾ ਰਾਖਾ ਹੈ, ਤਾਂ ਜ਼ਕਰੀਆ ਦੇ ਜਿਹੜੇ ਹਾਲਾਤ ਉਸਦੇ ਬਜ਼ੁਰਗੀਪਨ ਦੇ ਵਿੱਚ ਪਏ ਹੋਏ ਸੀ ਜਾਂ ਬਣੇ ਹੋਏ ਸੀ, ਉਹਨਾਂ ਹਾਲਾਤਾਂ ਨੂੰ ਕੋਈ ਔਰ ਨਹੀਂ ਸੀ ਬਦਲ ਸਕਦਾ, ਬਲਕਿ ਖੁਦਾ ਹੀ ਉਹਨਾਂ ਹਾਲਾਤਾਂ ਨੂੰ ਬਦਲ। ਸਾਰੇ ਬੋਲ ਹਾਲੇਲੂਇਆ। ਅਲਿਜ਼ਬਥ ਸੀ ਜਿਹੜਾ ਹੈ, ਉਹਦੇ ਨਾਂ ਦਾ ਮਤਲਬ ਸੀ ਕਿ ਯਹੋਵਾ ਨੇ ਸਹੁੰ ਖਾਧੀ ਆ। ਮੈਂ ਇੱਕ ਹੀ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜੋ ਸਹੁੰ ਖੁਦਾਵੰਦ ਆਪਣੇ ਲੋਕਾਂ ਦੇ ਨਾਲ ਖਾਂਦੇ ਨੇ, ਉਸ ਨੂੰ ਵਿਅਰਥ ਨਹੀਂ ਖਾਂਦੇ, ਬਲਕਿ ਉਸ ਨੂੰ ਪੂਰਾ ਕਰਕੇ ਹੀ ਛੱਡਦੇ ਨੇ, ਕਿਉਂਕਿ ਖੁਦਾਵੰਦ ਨੇ ਯਿਸੂ ਮਸੀਹ ਦੀ ਜ਼ਿੰਦਗੀ ਦੇ ਅੰਦਰ ਉਸ ਕੰਮ ਨੂੰ ਪੂਰਾ ਕੀਤਾ। ਖੁਦਾਵੰਦ ਨੇ ਜ਼ਕਰੀਆ ਦੀ ਜ਼ਿੰਦਗੀ ਦੇ ਅੰਦਰ ਉਸ ਕੰਮ ਨੂੰ ਪੂਰਾ ਕੀਤਾ। ਖੁਦਾਵੰਦ ਨੇ ਐਲਿਜ਼ਬਥ ਦੀ ਜ਼ਿੰਦਗੀ ਦੇ ਅੰਦਰ ਉਸ ਕੰਮ ਨੂੰ ਪੂਰਾ ਕੀਤਾ। ਤਾਂ ਮੈਂ ਅੱਜ ਤੁਹਾਨੂੰ ਇਸ ਜਗ੍ਹਾ ਦੇ ਉੱਤੋਂ ਇਹੀ ਵੱਡੇ ਦਿਨ ਦਾ ਪੈਗਾਮ ਦੇਣਾ ਚਾਹੁੰਦਾ ਹਾਂ ਕਿ ਜੋ ਬਾਈਬਲ ਦੇ ਅੰਦਰ ਖੁਦਾਵੰਦ ਨੇ ਤੁਹਾਡੇ ਨਾਲ ਵਾਅਦੇ ਕੀਤੇ ਨੇ, ਉਹਨਾਂ ਦੇ ਵਿੱਚੋਂ ਇੱਕ ਵੀ ਵਾਅਦਾ ਇਸ ਤਰ੍ਹਾਂ ਦਾ ਨਹੀਂ ਹੋਵੇਗਾ ਜਿਹੜਾ ਖੁਦਾ ਤੁਹਾਡੇ ਨਾਲ ਪੂਰਾ ਨਹੀਂ ਕਰੇਗਾ, ਬਲਕਿ ਹਰੇਕ ਵਾਅਦੇ ਨੂੰ ਪੂਰਾ ਕਰਕੇ ਖੁਦਾਵੰਦ ਤੁਹਾਨੂੰ ਆਸ਼ੀਸ਼ਾਂ ਦੇ ਮਾਲਿਕ ਬਣਾਏਗਾ। ਸਾਰੇ ਬੋਲੋ ਹਾਲੇਲੂਇਆ। ਕਿਉਂਕਿ ਜਿਸ ਸਮੇਂ ਜ਼ਕਰੀਆ ਨੂੰ ਪਤਾ ਵੀ ਨਹੀਂ ਸੀ ਕਿ ਮੇਰੇ ਨਾਲ ਕੀ ਹੋਣ ਵਾਲਾ ਹੈ, ਉਸ ਸਮੇਂ ਖੁਦਾ ਨੇ ਉਸ ਨੂੰ ਇੱਕ ਪੁੱਤਰ ਦੀ ਸੰਤਾਨ ਦੇ ਕੇ ਉਸ ਦੇ ਬੁਢਾਪੇ ਦੇ ਵਿੱਚ ਉਸ ਨੂੰ ਖੁਸ਼ੀ ਦੇ ਦਿੱਤੀ। ਤਾਂ ਅੱਜ ਸਾਡੀ ਜ਼ਿੰਦਗੀਆਂ ਦੇ ਅੰਦਰ ਵੀ ਖੁਦਾਵੰਦ ਸਭ ਕੁਝ ਕਰਨਗੇ, ਲੇਕਿਨ ਉਹ ਸਾਰੀਆਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਪਾਉਣ ਤੋਂ ਪਹਿਲਾਂ ਸਾਡਾ ਫਰਜ਼ ਹੋਏਗਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਅੰਦਰੋਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਾਪ ਨੂੰ ਮਾਰੀਏ।